ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਕਰਦੇ ਹਾਂ ਵੀਡੀਓ ਸ਼ੁਰੂ। ਪਹਿਲਾਂ ਤੁਹਾਡੇ ਨਾਮ ਬੋਲ ਦਿੰਨੇ ਹਾਂ। ਹਾਂਜੀ, ਪ੍ਰੀਤ ਸਿੰਘ ਦੀ ਆਈਡੀ ਤੋਂ ਕਮੈਂਟ ਆਇਆ ਆਪਾਂ ਨੂੰ, ਬਹੁਤ ਬਹੁਤ ਧੰਨਵਾਦ ਜੀ। ਜਸਵਿੰਦਰ ਕੌਰ ਮਾਲਪੁਰ ਤੋਂ ਬਹੁਤ ਬਹੁਤ ਧੰਨਵਾਦ ਜੀ। ਪਬਜੀ ਬੈਨ, ਬਹੁਤ ਬਹੁਤ ਧੰਨਵਾਦ ਜੀ। ਪ੍ਰੀਤ ਰਾਣੀ, ਬਹੁਤ ਬਹੁਤ ਧੰਨਵਾਦ ਜੀ। ਹੁਸਨਪੁਰ ਤੋਂ ਪ੍ਰੀਤ ਰਾਣੀ, ਬਹੁਤ ਬਹੁਤ ਧੰਨਵਾਦ ਜੀ ਕਮੈਂਟ ਕਰਨ ਵਾਸਤੇ। ਦਵਿੰਦਰ ਕੌਰ, ਬਹੁਤ ਬਹੁਤ ਧੰਨਵਾਦ ਜੀ। ਵੀਰਪਾਲ ਕੌਰ, ਬਹੁਤ ਬਹੁਤ ਧੰਨਵਾਦ ਜੀ। ਮਨਿੰਦਰਦੀਪ ਕੌਰ, ਬਹੁਤ ਬਹੁਤ ਧੰਨਵਾਦ ਜੀ। ਨਾਜੀਆ ਖਾਨ ਸ਼ੇਰਪੁਰ ਤੋਂ ਬਹੁਤ ਬਹੁਤ ਧੰਨਵਾਦ ਜੀ। ਸੁਖਮਨਪ੍ਰੀਤ, ਬਹੁਤ ਬਹੁਤ ਧੰਨਵਾਦ ਜੀ। ਸਤਵੀਰ ਕੌਰ, ਬਹੁਤ ਬਹੁਤ ਧੰਨਵਾਦ ਜੀ। ਆਲੋਨਾ, ਬਹੁਤ ਬਹੁਤ ਧੰਨਵਾਦ ਜੀ। ਪ੍ਰਦੀਪ ਕੌਰ, ਬਹੁਤ ਬਹੁਤ ਧੰਨਵਾਦ ਜੀ। ਹੋਰ ਸੁਣਾਓ ਜੀ, ਸਾਰੇ ਠੀਕ ਠਾਕ ਹੋ? ਤੇ ਮੁਬਾਰਕਾਂ ਜੀ ਸਾਰਿਆਂ ਨੂੰ ਦੀਵਾਲੀ ਦੀਆਂ, ਹਨਾ, ਐਡਵਾਂਸ ਦੇ ਵਿੱਚ ਹੀ। ਤੇ ਅੱਜ ਆਪਾਂ ਵੀਡੀਓ ਕਿਉਂ ਬਣਾ ਰਹੇ ਆ? ਅੱਜ ਆਪਾਂ ਤੁਹਾਨੂੰ ਸ਼ਾਮ ਨੂੰ ਹੀ ਵੀਡੀਓ ਦੇਵਾਂਗੇ, ਹਨਾ। ਸਵੇਰੇ ਹੈਗਾ ਧਨਤੇਰਸ ਦਾ ਦਿਨ। ਤੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਸੀ ਕਿ ਮੈਂ ਨਾ ਖੁਦ ਅਜਮਾਇਆ ਹੋਇਆ, ਮੈਂ ਪਹਿਲਾਂ ਯਕੀਨ ਨਹੀਂ ਸੀ ਕਰਦੀ ਇਹਨਾਂ ਚੀਜ਼ਾਂ ਤੇ ਮੈਨੂੰ, ਕਿਉਂਕਿ ਬਹੁਤ ਸਾਰੇ ਭੈਣ ਭਾਈ ਐਸੇ ਵੀ ਆ ਜਿਹੜੇ ਯਕੀਨ ਨਹੀਂ ਕਰਦੇ ਇਹਨਾਂ ਚੀਜ਼ਾਂ ਤੇ, ਹਨਾ, ਕਹਿੰਦੇ ਐਵੇਂ ਹੀ ਹੁੰਦਾ, ਬਕਵਾਸ ਹੁੰਦਾ। ਪਰ ਨਹੀਂ ਜੀ, ਤੁਸੀਂ ਆਪਣੀ ਪੂਰੀ ਸ਼ਰਧਾ ਨਿਹਚਾ ਦੇ ਨਾਲ ਤੁਸੀਂ ਕਰੋਗੇ ਜਿਹੜਾ ਆਪਾਂ ਤੁਹਾਨੂੰ ਦੱਸ ਰਹੇ ਆ, ਤਾਂ ਬਹੁਤ ਜ਼ਿਆਦਾ ਫਾਇਦਾ ਹੋਊਗਾ ਤੁਹਾਨੂੰ। ਸਾਨੂੰ ਸਾਲ ਦੇ ਅੰਦਰ ਅੰਦਰ ਫਾਇਦਾ ਨਜ਼ਰ ਆਉਣ ਲੱਗ ਜੂਗਾ। ਕਈ ਵਾਰੀ ਕੀ ਹੁੰਦਾ ਜੀ, ਆਪਾਂ ਨਾ ਪੂਰੀ ਜ਼ਿੰਦਗੀ ਲਾ ਦਿੰਨੇ ਆਪਾਂ ਮਿਹਨਤ ਫੁੱਲ ਕਰਦੇ ਆ ਤੇ ਆਪਾਂ ਜਿਵੇਂ ਕਹਿ ਦਿੰਨੇ ਆ ਵੀ ਸਾਰੀ ਉਮਰ ਕਮਾਈ ਕੀਤੀ ਪਰ ਕੋਈ ਜੋੜਾ ਨਹੀਂ ਜੋੜਿਆ ਗਿਆ, ਹਨਾ, ਵੀ ਘਰ ਦੀਆਂ ਕਬੀਲਦਾਰੀਆਂ ਹੀ ਇੰਨੀਆਂ ਏ। ਉਹ ਜਿਵੇਂ ਕਿ ਆਪਾਂ ਕਹਿ ਦਿੰਨੇ ਨਾ ਵੀ ਚਲੋ ਹਨਾ, ਰੱਬ ਸੁਮੱਤ ਬਖਸ਼ੇ ਸਾਰਿਆਂ ਨੂੰ।
ਤੇ ਇਹ ਹੁੰਦਾ ਏ ਕਿ ਪ੍ਰਮਾਤਮਾ ਜਦੋਂ ਚਾਹੁੰਦਾ ਏ ਵੀ ਆਪਣਾ ਜਿਵੇਂ ਬੁੱਧੀ ਹੁੰਦੀ ਹੈ ਆਪਣੀ, ਹਨਾ, ਕਈ ਲੋਕ ਆਪਾਂ ਦੇਖਦੇ ਹਾਂ ਜ਼ਿੰਦਗੀ ਦੇ ਵਿੱਚ ਬਹੁਤ ਲੋਕਾਂ ਨਾਲ ਆਪਣਾ ਵਾਹ ਪੈਂਦਾ ਏ। ਕਈ ਲੋਕ ਹੁੰਦੇ ਕੰਮ ਵੀ ਬਹੁਤ ਕਰਦੇ ਆ ਤੇ ਪਰ ਉਹਨਾਂ ਦੇ ਕੋਲੇ ਕਦੇ ਵੀ ਪੈਸਾ ਨਹੀਂ ਹੋਊਗਾ। ਉਹ ਐਂ ਬਸ ਕਹਿਣਗੇ ਹੈ ਨਹੀਂ ਸਾਡੇ ਕੋਲੇ, ਹੈ ਨਹੀਂ ਗਾ। ਉਹਦਾ ਕੀ ਹੁੰਦਾ ਕਿ ਉਹ ਜਿਹੜੀ ਆਪਣੀ ਬੁੱਧੀ ਆ ਉਹਨੂੰ ਸਹੀ ਤਰੀਕੇ ਨਾਲ ਯੂਜ਼ ਨਹੀਂ ਕਰਦੇ। ਪਤਾ ਨਹੀਂ ਤਾਂ ਇਹ ਪ੍ਰਮਾਤਮਾ ਵਾਂਗੂ ਮੰਨ ਲਓ ਹੋ ਜਾਂਦਾ ਏ ਜਾਂ ਇਨਸਾਨ ਖੁਦ ਹੀ ਗਲਤੀਆਂ ਕਰਦੇ ਆ। ਤੇ ਉਹਦੇ ਕਾਰਨ ਕੀ ਹੋ ਜਾਂਦਾ ਏ ਕਿ ਆਪਾਂ ਨੂੰ ਜਦੋਂ ਐਂ ਲੱਗਦਾ ਏ ਕਿ ਦੇਖੀ ਇੰਨੀ ਕਮਾਈ ਵੀ ਕਰ ਲਈ, ਸਾਰੀ ਜ਼ਿੰਦਗੀ ਕੱਢ ਲਈ, ਪਰ ਕੁਛ ਨਹੀਂ ਜੁੜਿਆ ਨਹੀਂ। ਪਰ ਮੈਂ ਇਹਨਾਂ ਚੀਜ਼ਾਂ ਦੇ ਖਿਲਾਫ ਹਾਂ। ਜਿਹੜਾ ਇਨਸਾਨ ਮੈਂ ਕਹਿੰਦੀ ਵੀ ਕੰਮ ਕਰਦਾ ਹੈ ਨਾ, ਉਹਦੇ ਕੋਲੇ ਹਰ ਹਾਲਾਤ ਵਿੱਚ ਜੇ ਬਾਹਲੇ ਨਹੀਂ ਤਾਂ ਥੋੜ੍ਹੇ ਪੈਸੇ ਜ਼ਰੂਰ ਹੁੰਦੇ ਆ, ਕਿਉਂਕਿ ਉਹ ਆਪਣੀ ਸੇਵਿੰਗ, ਜਿਹੜਾ ਇੱਕ ਵਧੀਆ ਸਿਆਣਾ ਇਨਸਾਨ ਆ ਨਾ, ਉਹ ਸੇਵਿੰਗ ਜ਼ਰੂਰ ਕਰਦਾ ਹੈ ਕਿ ਕਿਉਂਕਿ ਆਪਾਂ ਨੂੰ ਪਤਾ ਹੈ ਜ਼ਿੰਦਗੀ ਵਿੱਚ ਦੁੱਖ ਸੁੱਖ ਜ਼ਰੂਰੀ ਆ, ਆਉਣਗੇ ਹੀ, ਠੀਕ ਹੈ ਨਾ। ਤੇ ਅੱਜ ਆਪਾਂ ਜਦੋਂ ਹੁੰਦੇ ਆ ਉਦੋਂ ਕਈਆਂ ਦੀ ਆਦਤ ਹੁੰਦੀ, ਸਾਰੇ ਨਹੀਂ ਆਪਾਂ ਕਹਿੰਦੇ, ਬਹੁਤ ਲੋਕ ਸਿਆਣੇ ਆ, ਸਮਝਦਾਰ ਆ। ਹੁਣ ਜਿਹੜੇ ਆਪਾਂ ਕਹਿ ਦਿੰਦੇ ਇੰਨੇ ਇੰਨੇ ਅਮੀਰ ਹੋ ਗਿਆ ਨਾ, ਮੰਨ ਲਓ ਕਿ ਆਪਾਂ ਨੂੰ ਪਤਾ ਨਹੀਂ ਵੈਸੇ ਵਿੱਚ ਕੀ ਸੱਚਾਈ ਹੈਗੀ ਆ, ਪਰ ਬਹੁਤ ਆਪਾਂ ਵੀਡੀਓ ਸੁਣਦੇ ਆ ਜਾਂ ਲੋਕਾਂ ਤੋਂ ਵੀ ਸੁਣਦੇ ਆ ਕਿ ਅੰਬਾਨੀ ਆ ਜਿਹੜੇ ਤਾਂ ਗਰੀਬ ਹੁੰਦੇ ਸੀ ਪਹਿਲਾਂ, ਉਹ ਹੁਣ ਦੇਖ ਲਓ ਕਿੰਨੇ ਅਮੀਰ ਹੋ ਗਏ ਆ। ਚਲੋ ਜੀ, ਉਹਨਾਂ ਨੇ ਆਪਣਾ ਦਿਮਾਗ ਯੂਜ਼ ਕੀਤਾ ਤੇ ਉਹ ਅਮੀਰ ਹੋ ਗਏ। ਜਿਵੇਂ ਆਪਾਂ ਕਹਿੰਦੇ ਆ ਬੰਦਾ ਗਰੀਬ ਜੰਮਦਾ ਜ਼ਰੂਰ ਆ, ਪਰ ਜੇ ਮਰਦਾ ਗਰੀਬ ਆ ਨਾ, ਤਾਂ ਫਿਰ ਉਹਦੀ ਗਲਤੀ ਹੁੰਦੀ ਆ, ਕਿਉਂਕਿ ਸਾਰੀ ਉਮਰ ਰੱਬ ਨੇ ਆਪਾਂ ਨੂੰ ਹੱਥ ਪੈਰ ਸਲਾਮਤ ਦਿੱਤੇ, ਆਪਣੇ ਕਮਾਈ ਕਰੋ, ਮਿਹਨਤ ਕਰੋ ਤੇ ਤੁਸੀਂ ਆਪਣੀ, ਜਿਵੇਂ ਆਪਾਂ ਕਹਿ ਦਿੰਨੇ ਆ ਵੀ ਜੇ ਆਪਾਂ ਨੂੰ 1000 ਰੁਪਈਆ ਇੱਕ ਦਿਨ ਦੀ ਕਮਾਈ ਆ ਤੇ ਉਹਦੇ ਵਿੱਚੋਂ ਆਪਾਂ 800 ਰੁਪਈਆ ਖਰਚ ਦਈਏ ਤੇ ਆਪਾਂ 200 ਰੁਪਈਆ ਸੇਵ ਕਰ ਲਈਏ ਵੀ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਕੰਮ ਆ ਜਾਊਗਾ, ਤੇ ਜ਼ਰੂਰ ਆਂਹਦੇ ਹੁੰਦੇ ਆ ਆਪਣੇ ਪੈਸੇ ਬਚਦੇ ਆ, ਸੇਵ ਹੁੰਦੇ ਆ, ਆਪਾਂ ਸੌਖੇ ਰਵਾਂਗੇ ਸਾਰੀ ਜ਼ਿੰਦਗੀ। ਤੇ ਜਦੋਂ ਆਪਾਂ ਇਹ ਕਹਿਣਾ ਵੀ ਜੇ 1000 ਬਣਿਆ ਤੇ 1000 ਬਣਿਆ ਤਾਂ 1000 ਆਪਾਂ 1500 ਲਾ ਦਈਏ, ਫਿਰ ਉਹ ਕਿੱਥੋਂ ਉਹ ਹੋਊਗਾ ਨਾ, ਫਿਰ ਬਾਅਦ ਵਿੱਚ ਤਾਂ ਉਹੀ ਹੋਊਗਾ ਵੀ ਸਾਡੇ ਤਾਂ ਕੋਲੇ ਹੀ ਕੁਛ ਨਹੀਂ, ਸਾਡੇ ਤਾਂ ਕੋਲੇ ਹੀ ਕੁਛ ਨਹੀਂ। ਮੈਂ ਅਜਮਾਈਆਂ ਹੋਈਆਂ ਗੱਲਾਂ, ਮੈਂ ਨਹੀਂ ਮੰਨਦੀ ਇਹਨਾਂ ਚੀਜ਼ਾਂ ਤੇ ਕਿ ਜਿਹੜਾ ਮੈਂ ਇਹ ਕਹਿੰਦੀ ਹੁੰਦੀ ਆ, ਜਿਹੜਾ ਇਨਸਾਨ ਖੁਦ ਮਿਹਨਤ ਕਰਦਾ ਨਾ, ਕੰਮ ਕਰਦਾ ਏ, ਉਹਦੇ ਕੋਲੇ ਹਰ ਹਾਲ ਵਿੱਚ ਪੈਸਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਕਿਉਂ ਨਹੀਂ ਬਚਦਾ? ਬਚਦਾ ਏ ਜੀ, ਜ਼ਰੂਰ ਬਚਦਾ, ਚਾਹੇ ਆਪਣੀ ਕਿੱਡੀ ਕਬੀਲਦਾਰੀ ਹੈਗੀ ਆ। ਜੇ ਆਪਾਂ ਸਹੀ ਢੰਗ ਦੇ ਨਾਲ ਕਬੀਲਦਾਰੀ ਨੂੰ ਚਲਾਵਾਂਗੇ ਤੇ ਜ਼ਰੂਰ ਪੈਸਾ ਬਚੂਗਾ। ਬਹੁਤ ਘਰ ਐਸੇ ਹੈਗੇ ਜਿਹੜੇ ਮਿਹਨਤ ਕਰ ਕਰਕੇ ਤਰੱਕੀ ਬਹੁਤ ਜ਼ਿਆਦਾ ਕਰ ਚੁੱਕੇ ਆ, ਕਿਉਂਕਿ ਉਹ ਸਹੀ ਤਰੀਕੇ ਦੇ ਨਾਲ ਚੱਲਦੇ। ਜਦੋਂ ਹੁਣ ਆਪਾਂ ਨੂੰ ਮੰਨ ਲਓ ਵੀ ਜਿਹੜੀ ਚੀਜ਼ ਦੀ ਜ਼ਰੂਰਤ ਆ, ਆਪਾਂ ਉਹ ਚੀਜ਼ ਖਰੀਦੀਏ, ਜਿਹੜੀ ਆਪਾਂ ਨੂੰ ਜ਼ਰੂਰਤ ਹੀ ਨਹੀਂ। ਕਈ ਲੋਕ ਐਸੇ ਵੀ ਮੈਂ ਦੇਖੇ ਆ, ਮੰਨ ਲਓ ਕਿ ਚਲੋ ਕੋਈ ਗੁੱਸਾ ਨਾ ਕਰਿਓ, ਆਪਾਂ ਇਹ ਨਹੀਂ ਕਹਿੰਦੇ ਵੀ ਸਾਰੇ ਇੱਕੋ ਜਿਹੇ ਹੁੰਦੇ ਆ।
ਇੱਕ ਐਗਜ਼ਾਮਪਲ ਦੇ ਤੌਰ ਤੇ ਆਪਾਂ ਤੁਹਾਨੂੰ ਦੱਸ ਰਹੇ ਹਾਂ, ਹਨਾ। ਕਈ ਲੋਕ ਐਸੇ ਹੁੰਦੇ ਆ ਕਿ ਕਈ ਵਾਰ ਹੁੰਦਾ ਆਪਣੇ ਕੋਲੇ ਵਾਧੂ ਚੀਜ਼ਾਂ ਪਈਆਂ ਏ ਘਰੇ, ਮੰਨ ਲਓ ਸੂਟ ਪਏ ਆ, ਕੱਪੜੇ ਵਾਧੂ ਪਏ ਹੋਏ, ਅਲਮਾਰੀਆਂ ਭਰੀਆਂ ਏ, ਜੁੱਤੀਆਂ, ਜੋੜੇ, ਸਭ ਕੁਝ ਵਾਧੂ ਪਿਆ ਏ। ਆਪਾਂ ਫੇਰ ਵੀ ਬਾਜ਼ਾਰ ਗਏ, ਹਾਏ ਆਹ ਸੋਹਣੀ ਲੱਗੀ, ਮੈਂ ਆਹ ਵੀ ਲੈ ਲਾਂ, ਹਾਏ ਆਹ ਚੀਜ਼ ਮੈਨੂੰ ਸੋਹਣੀ ਲੱਗੀ, ਮੈਂ ਆਹ ਵੀ ਲੈ ਲਵਾਂ। ਇਹਦੇ ਵਿੱਚ ਕੌਣ ਗਲਤ ਆ, ਹਨਾ? ਇਹਦੇ ਵਿੱਚ ਤਾਂ ਆਪਾਂ ਹੀ ਗਲਤ ਆ ਨਾ। ਜਦੋਂ ਆਪਣੇ ਕੋਲੇ ਹੈਗੀ ਆ, ਜੇ ਆਪਣੇ ਕੋਲੇ ਨਹੀਂ ਹੈਗੀ ਚੀਜ਼ ਤਾਂ ਤੁਸੀਂ ਤਾਂ ਖਰੀਦੋ। ਮੈਂ ਆਪਣੇ ਘਰੇ ਇਹੀ ਰੱਖਦੀ ਆ, ਖੁਦ ਵੀ ਆਈਂ ਆ, ਆਪਦੇ ਬੱਚਿਆਂ ਨੂੰ ਵੀ ਇਹੀ ਸਿਖਾਉਂਦੀ ਆ ਕਿ ਬੇਟਾ ਜਿਹੜੀ ਚੀਜ਼ ਦੀ ਜ਼ਰੂਰਤ ਆ ਉਹ ਲਓ, ਐਵੇਂ ਨਹੀਂ ਕਿ ਆਪਾਂ ਲੈ ਲੈ ਕੇ ਵੀ ਆਪਾਂ ਨੂੰ ਆਹ ਚੀਜ਼ ਸੋਹਣੀ ਲੱਗੀ, ਉਹ ਚੀਜ਼ ਸੋਹਣੀ ਲੱਗੀ, ਆਪਾਂ ਖਰੀਦ ਖਰੀਦ ਕੇ ਰੱਖੀ ਚੱਲੀਏ, ਹਨਾ। ਸਭ ਤੋਂ ਮਾੜੀ ਆਦਤ ਹੁੰਦੀ ਇਹ ਵਾਲੀ, ਜਿਹੜੇ ਲੋਕਾਂ ਨੂੰ ਇਹ ਸ਼ੌਂਕ ਆ, ਆਹ ਵੀ ਲੈ ਲਈਏ, ਆਹ ਵੀ ਸੋਹਣਾ ਲੱਗਦਾ, ਆਹ ਵੀ ਲੈ ਲਈਏ। ਸੋਹਣਾ ਤਾਂ ਦੇਖੋ ਜੀ, ਆਂਹਦੇ ਹੁੰਦੇ ਨਾ, ਸੋਹਣੀਆਂ ਤੋਂ ਸੋਹਣੀਆਂ ਚੀਜ਼ਾਂ ਪਈਆਂ, ਫਿਰ ਜੇ ਆਪਾਂ ਐਂ ਜਾਵਾਂਗੇ ਤਾਂ ਫਿਰ ਤਾਂ ਬਰਬਾਦ ਹੀ ਹੈ ਨਾ। ਤੇ ਬਾਕੀ ਮੈਂ ਤੁਹਾਨੂੰ, ਚਲੋ ਇਹ ਤਾਂ ਗੱਲਾਂ ਕਰਨ ਲੱਗ ਗਈ ਤੁਹਾਡੇ ਨਾਲ ਇੱਕ ਨਾਰਮਲੀ, ਤੇ ਮੈਂ ਦੱਸਦੀ ਆ ਤੁਹਾਨੂੰ ਕਿ ਸਵੇਰੇ 18 ਤਰੀਕ ਆ, ਧਨਤੇਰਸ ਦਾ ਦਿਨ ਆ। ਤੁਸੀਂ ਕੀ ਕਰਨਾ ਜੀ, ਮੈਂ ਅਜਮਾਇਆ ਹੋਇਆ ਇਹ, ਠੀਕ ਹੈ, ਇੱਕ ਨਾ ਵਿਸ਼ਵਾਸ ਬਣ ਜਾਂਦਾ ਹੈ, ਫਿਰ ਆਪਾਂ ਨੂੰ ਐਂ ਹੁੰਦਾ ਵੀ ਅਸੀਂ ਥੋੜੇ ਜਿਹੇ ਪੈਸੇ ਇਹਦੇ ਵਿੱਚ ਰੱਖ ਲਈਏ। ਤੁਸੀਂ ਕੀ ਕਰਨਾ ਹੈ, ਇੱਕ ਲਾਲ ਕੱਪੜਾ ਲੈ ਕੇ, ਛੋਟਾ ਜਿਹਾ ਕਾਟਨ ਦਾ ਹੀ ਲੈ ਲਿਓ, ਲਾਲ ਕੱਪੜਾ ਲੈ ਕੇ ਉਹਦੇ 'ਚ ਥੋੜੇ ਜਿਹੇ ਤੁਸੀਂ ਸਵੇਰੇ ਲੈ ਕੇ ਆਇਓ ਸਮਾਨ। ਪਹਿਲਾਂ ਮੈਂ ਤੁਹਾਨੂੰ ਸਮਾਨ ਦੱਸਦੀ ਹਾਂ, ਤੁਸੀਂ ਲਿਖ ਲਿਓ ਪਲੀਜ਼, ਕਾਪੀ ਪੈਨ ਚੱਕੋ, ਲਿਖ ਲਓ, ਅਜਮਾ ਕੇ ਦੇਖ ਲਿਓ ਤੁਸੀਂ। ਜੇ ਤੁਹਾਡੇ ਦਿਨ ਬ ਦਿਨ ਦਿਨ ਨਾ ਬਦਲੇ, ਤੁਸੀਂ ਮੈਨੂੰ ਕਿਹੋ ਫਿਰ ਕਮੈਂਟ ਕਰਕੇ ਵੀ ਦੀਦੀ ਤੁਸੀਂ ਤਾਂ ਐਵੇਂ ਹੀ ਕਹਿ ਦਿੱਤਾ, ਮੈਂ ਖੁਦ ਅਜਮਾਇਆ ਹੈ। ਤੇ ਤੁਸੀਂ ਕੀ ਕਰਨਾ ਹੈ, ਪਹਿਲਾਂ ਤਾਂ ਸਵੇਰ ਦਾ ਦਿਨ ਆ ਜਿਹੜਾ, ਤੁਸੀਂ ਇੱਕ ਤਾਂ ਝਾੜੂ ਲੈ ਕੇ ਆਇਓ ਜ਼ਰੂਰ, ਝਾੜੂ ਲੈ ਕੇ ਆਉਣਾ। ਇੱਕ ਤੁਸੀਂ ਲੈ ਕੇ ਆਇਓ ਸੁੱਕਾ ਧਨੀਆ, ਸੁੱਕਾ ਧਨੀਆ ਲੈ ਆਇਓ, ਚਾਰ ਪੰਜ ਗੰਢੀਆਂ ਜਿਹੜੀਆਂ ਤੁਸੀਂ ਹਲਦੀ ਦੀਆਂ ਲੈ ਆਇਓ, ਤੇ ਇੱਕ ਨਮਕ ਦੀ ਥੈਲੀ ਲੈ ਕੇ ਆਇਓ। ਚਾਰ ਚੀਜ਼ਾਂ ਇਹ ਜ਼ਰੂਰ ਲੈ ਕੇ ਆਇਓ ਘਰੇ ਸਵੇਰੇ। ਤੇ ਪੰਜਵੀਂ ਚੀਜ਼ ਆ ਜਿਹੜੀ, ਜੇ ਜਿੱਥੋਂ ਤੱਕ ਤੁਹਾਡੀ ਮਤਲਬ ਉਹ ਗੁੰਜਾਇਸ਼ ਪੈਂਦੀ ਹੈ, ਜੇ ਤੁਹਾਨੂੰ ਇਹ ਲੱਗਦਾ ਵੀ ਤੁਸੀਂ ਚਾਂਦੀ ਦਾ ਸਿੱਕਾ ਲਿਆ ਸਕਦੇ ਹੋ, ਤੁਸੀਂ ਜ਼ਰੂਰ ਲੈ ਕੇ ਆਇਓ। ਜੇ ਤੁਹਾਡੇ ਕੋਲੇ ਨਹੀਂ ਪੈਸੇ, ਵੀ ਇੰਨੇ ਪੈਸੇ ਸਾਡੇ ਕੋਲੇ ਨਹੀਂ ਹੈਗੇ, ਤੁਸੀਂ ਕੀ ਕਰਨਾ ਹੈ, ਲਾਲ ਕੱਪੜਾ ਲੈ ਲਿਓ। ਆਹ ਚੀਜ਼ਾਂ ਚਾਰੇ ਲੈ ਆਇਓ, ਕੋਈ ਮਹਿੰਗੀਆਂ ਨਹੀਂ ਗੀਆਂ, ਠੀਕ ਹੈ। ਚਾਰ ਚੀਜ਼ਾਂ, ਝਾੜੂ ਲੈ ਆਇਓ, ਧਨੀਆ ਲੈ ਆਇਓ, ਚਾਰ ਪੰਜ ਹਲਦੀ ਦੀਆਂ ਗੰਢੀਆਂ ਲੈ ਆਇਓ, ਸੁੱਕਾ ਹਲਦੀ ਜਿਹੜਾ ਆਪਾਂ ਕਹਿੰਦੇ ਆ, ਤੇ ਇੱਕ ਨਮਕ ਦੀ ਥੈਲੀ ਲੈ ਆਇਓ। ਚਾਰ ਚੀਜ਼ਾਂ ਤੁਸੀਂ ਲੈ ਆਂਦੀਆਂ। ਫਿਰ ਤੁਸੀਂ ਕੀ ਕਰਨਾ ਹੈ, ਘਰੇ ਛੋਟਾ ਜਿਹਾ ਕੱਪੜਾ ਲੈ ਲਿਓ ਲਾਲ ਕਲਰ ਦਾ, ਉਹਦੇ ਵਿੱਚ ਥੋੜਾ ਜਿਹਾ ਧਨੀਆ ਪਾ ਕੇ ਤੇ ਇੱਕ ਸਿੱਕਾ ਜਿਵੇਂ ਆਪਾਂ ਕਹਿੰਦੇ ਢਾਲਾ ਲੈ ਲਿਓ। ਜੇ ਤੁਹਾਡੇ ਕੋਲ ਚਾਂਦੀ ਦਾ ਨਹੀਂ ਤੁਸੀਂ ਲਿਆ ਸਕਦੇ, ਤੁਸੀਂ ਜਿਹੜਾ ਦੂਸਰਾ ਹੁੰਦਾ ਏ ਆਪਣਾ ਢਾਲਾ ਹੁੰਦਾ ਨਾ, ਪੰਜਾਂ ਦਾ, 10ਾਂ ਦਾ, ਉਹਦੇ ਵਿੱਚ ਪਾ ਕੇ ਬੰਨ੍ਹ ਕੇ ਧਨੀਏ ਨੂੰ ਪੋਟਲੀ ਜਿਹੀ ਬਣਾ ਕੇ ਤੇ ਜਿੱਥੇ ਤੁਸੀਂ ਆਪਣੀ ਅਲਮਾਰੀ ਦੇ ਵਿੱਚ ਕੋਈ ਆਪਣਾ ਪੈਸਾ ਧੇਲਾ ਰੱਖਦੇ ਹੋ, ਉੱਥੇ ਨਾਲ ਰੱਖ ਲਿਓ। ਤੇ ਉਹਦੇ ਵਿੱਚ ਤੁਸੀਂ ਕੀ ਕਰਿਓ ਕਿ 100 ਰੁਪਈਆ ਰੱਖ ਦਿਓ, ਇੱਕ ਢਾਲਾ ਬੰਨ੍ਹ ਦਿਓ ਤੇ ਨਾਲ ਉਹਦੇ 100 ਰੁਪਈਆ ਰੱਖ ਦਿਓ ਵੀ ਆਹ ਮੇਰੀ ਅੱਜ ਤੋਂ ਸੇਵਿੰਗ ਆ।
ਤੇ ਠੀਕ ਹੈ, ਫਿਰ ਤੁਸੀਂ ਕੀ ਕਰਨਾ ਹੈ ਉਹਨੂੰ, ਉਹ ਤੁਹਾਡੇ ਨਾ ਆਪਣੇ ਆਪ ਤੁਹਾਡੇ ਮਾਈਂਡ 'ਚ ਆਈ ਜਾਊਗਾ ਕਿ ਮੈਂ ਇਹਦੇ ਵਿੱਚ ਥੋੜ੍ਹੇ ਜਿਹੇ ਹੋਰ ਰੱਖ ਦੇਵਾਂ, ਮੈਂ 100 ਰੱਖ ਦੇਵਾਂ, ਮੈਂ 50 ਰੱਖਦਾ, ਮੈਂ 500 ਰੱਖਦਾ, ਮੈਂ 1000 ਰੱਖਦਾ, ਮੈਂ 2000 ਰੱਖਦਾ, ਮੈਂ 10,000 ਰੱਖਦਾ। ਤੁਹਾਡੇ ਘਰੇ ਇੰਨੀ ਜ਼ਿਆਦਾ ਬਰਕਤ ਬਣੂਗੀ ਨਾ, ਤੁਸੀਂ ਹੈਰਾਨ ਮੰਨ ਜਾਓਗੇ ਕਿ ਕਮਾਲ ਹੋ ਗਿਆ। ਤੇ ਸਵੇਰੇ ਜ਼ਰੂਰ ਇਹ ਕੰਮ ਕਰਿਓ। ਮੈਂ ਖੁਦ ਅਜਮਾਇਆ ਤੇ ਮੈਨੂੰ ਆਏਂ ਸੀ, ਮੈਂ ਨਾ ਹੁਣ ਵੀਡੀਓ ਬਣਾ ਰਹੀ ਹਾਂ ਤੇ ਹੁਣੇ ਹੀ ਮੈਂ ਤੁਹਾਨੂੰ ਮਤਲਬ ਅਪਲੋਡ ਕਰਕੇ ਤੁਹਾਡੇ ਤੱਕ ਪਹੁੰਚਾਉਣਾ ਚਾਹੁੰਦੀ, ਤੁਸੀਂ ਜ਼ਰੂਰ ਵੀਡੀਓ ਨੂੰ ਦੇਖਿਓ। ਤੇ ਬਾਹਲਾ ਹੀ ਜ਼ਿਆਦਾ ਮੇਰਾ ਅਜਮਾਇਆ ਹੋਇਆ ਨੁਸਖਾ ਏ ਤੇ ਜ਼ਰੂਰ ਕਰਿਓ। ਜਿਨ੍ਹਾਂ ਨੂੰ ਐਂ ਲੱਗਦਾ ਰਹਿੰਦਾ ਏ ਕਿ ਬਹੁਤ ਹੱਥ ਤੰਗ ਹੀ ਰਹਿੰਦਾ ਏ ਹਮੇਸ਼ਾ ਹੀ, ਹਨਾ, ਕਮਾਈ ਵੀ ਬਹੁਤ ਕਰ ਰਹੀ, ਤੇ ਤੁਸੀਂ ਇਹ ਵਾਲਾ ਨੁਸਖਾ ਜ਼ਰੂਰ ਦੇਖਿਓ ਅਜਮਾ ਕੇ, ਤੇ ਫਿਰ ਤੁਸੀਂ ਦੇਖਿਓ ਵੀ ਕਿੰਨੀ ਬਰਕਤ ਪੈਂਦੀ ਹੈ ਘਰੇ। ਤੇ ਵਾਹਿਗੁਰੂ ਦਾ ਨਾਮ ਲੈ ਕੇ ਤੁਸੀਂ ਜ਼ਰੂਰ ਰੱਖ ਦਿਓ। ਤੇ ਠੀਕ ਹੈ ਜੀ, ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰ ਦਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਓਕੇ ਜੀ, ਧੰਨਵਾਦ।